ਹੋਣਗੇ, ਉਹ ਵੀ ਚੁਗਦੇ ਰਹਿਣਗੇ। ਸਭ ਤੋਂ ਵੱਡੀ ਗੱਲ ਹੈ, ਆਪਣੇ ਜ਼ਿਹਨ 'ਚ ਬਿਠਾ ਕੇ ਜਾਇਓ ਕਿ ਸਾਡਾ ਜਿਹੜਾ ਡਿਫਰੈਂਸ਼ੀਅਲ ਸੀਗਾ, ਸਾਨੂੰ ਡਿਫਰੈਂਸ਼ੀਏਟ ਕੀਤਾ ਗਿਆ ਸੀਗਾ, ਸਾਡੇ ਕੰਮ ਕਰਨ ਦਾ ਢੰਗ, ਸਾਡੇ ਖਾਣ ਪੀਣ ਦਾ ਢੰਗ, ਸਾਡੀ ਰਹਿਣੀ ਸਹਿਣੀ, ਸਾਡੀ ਲੋਕਾਂ ਦੀ ਸੇਵਾ ਕਰਨ ਦਾ ਢੰਗ, ਕਿਉਂਕਿ we are committed to take healthy supply to consumer। ਅਸੀਂ ਇਹ ਕਮਿਟਡ ਹੈ। ਉਹ ਕਮਿਟਡ ਦੇ ਨਾਲ ਨਾਲ ਅਸੀਂ ਫੰਡਾਮੈਂਟਲ ਜਿਹੜੀਆਂ ਰਾਈਟ ਨੇ, ਉਹ ਵੀ ਸਾਡੇ ਅਸੀਂ ਮੰਗਦੇ ਹਾਂ ਵੀ ਸਾਨੂੰ ਉਹ ਵੀ ਦਿੱਤੇ ਜਾਣ। ਸੋ ਸਾਥੀਓ, ਇਹ ਚੀਜ਼ਾਂ ਤੋਂ ਇਹ ਸਰਕਾਰਾਂ ਮੁਨੱਕਰ ਹੋਈਆਂ, ਇਹ ਮੈਨੇਜਮੈਂਟ ਮੁਨੱਕਰ ਹੋਈ। ਮੈਂ ਫੇਰ ਤੁਹਾਨੂੰ ਅਪੀਲ ਕਰਦਾ ਅੱਜ ਇਸ ਸਟੇਜ ਤੋਂ, ਟਾਈਮ ਬਹੁਤ ਹੋ ਗਿਆ, ਬੜੇ ਡਿਸਿਪਲਨ ਦੇ ਨਾਲ, ਬੜੀ ਸ਼ਾਂਤੀ ਦੇ ਨਾਲ, ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਜਿਹੜਾ ਮਾਰਚ ਹੈ, ਉਹ ਮਾਰਚ ਕੱਢਾਂਗੇ, ਮਾਰਚ ਕਰਾਂਗੇ। ਤੇ ਉਹਦੇ ਬਾਅਦ ਸਾਡੀ ਗੱਲ ਹੋਈ ਹੈ ਉੱਥੇ ਵੀ CHB ਵਾਲੇ ਕਾਮੇ ਘੱਟੋ ਘੱਟ ਉਹਨਾਂ ਨੂੰ ਮਸਟਰੋਲ ਤੇ ਲੈ ਲਿਆ ਜਾਵੇ। ਸਾਡੇ ਕੰਟਰੈਕਚੁਅਲ ਵਰਕਰ ਘੱਟੋ ਘੱਟ ਉਹਨਾਂ ਨੂੰ ਕੰਟੀਨਜੈਂਟ ਬਣਾ ਦਿੱਤਾ ਜਾਵੇ। ਇਹ ਸਾਥੀਓ, ਕਿੱਡੀ ਕੁ ਵੱਡੀ ਗੱਲ ਹੈ? ਬਿਜਲੀ ਬੋਰਡ ਦੇ ਅੰਦਰ ਬਹੁਤ ਕੁਝ ਹੈ ਜਿਹੜਾ ਰੇਹੜੀਆਂ ਵੰਡੀਆਂ ਜਾ ਰਹੀਆਂ। ਅਸੀਂ ਉਸ ਗੱਲ ਦੇ ਖਿਲਾਫ ਨਹੀਂ ਹੈ, ਅਸੀਂ ਉਸ ਗੱਲ ਦੇ ਖਿਲਾਫ ਨਹੀਂ ਹੈ, ਲੇਕਿਨ ਜੇ ਵੰਡਦੇ ਆ ਨਾ ਆਪਣੀ ਝੋਲੀ ਚੋਂ, ਤਾਂ ਸਾਨੂੰ ਟਾਈਮ ਦੀ ਜਿਹੜੀ ਸਬਸਿਡੀ ਉਹ ਦੇ ਦਿੱਤੀ ਜਾਵੇ। ਮੁੱਖ ਮੰਤਰੀ ਦੇ ਬਿਆਨ ਅਖਬਾਰਾਂ ਦੇ ਵਿੱਚ, ਰੇਡੀਓ ਦੇ ਵਿੱਚ, ਟੀਵੀ ਦੇ ਵਿੱਚ ਆਂਦਾ ਹੈ ਵੀ ਅਸੀਂ ਪੂਰੀ ਸਬਸਿਡੀ ਦੇ ਦਿੱਤੀ ਹੈ, ਪਰ ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਅਸੀਂ ਬਣਾਉਟੀ ਸਾਹ ਤੇ ਹੈ ਪ੍ਰਧਾਨ ਜੀ, ਬਣਾਉਟੀ ਸਾਹ ਤੇ ਹੈ। ਮੈਂ ਕਿਹਾ ਬਲਦੇਵ ਸਰਾਂ ਨੂੰ, ਮੈਂ ਫੇਰ ਉੱਠ ਕੇ ਕਹਿ ਇੱਕ ਵਾਰੀ ਆਪਣੀ ਸੀਟ ਤੋਂ, ਤੂੰ ਕੀ ਪੋਸਟ ਤੇ ਹੈ, ਤੂੰ ਇੱਕ ਵਾਰੀ ਕਹਿ ਆਪਣੀ ਪੋਸਟ ਤੇ ਉੱਠ ਕੇ ਵੀ ਅਸੀਂ ਬਣਾਉਟੀ ਸਾਹ ਤੇ ਹੈ, ਕਿਉਂਕਿ ਤੁਹਾਨੂੰ ਮਲਾਈ ਵਾਲੀਆਂ ਪੋਸਟਾਂ ਮਿਲੀਆਂ ਐ, ਤੁਹਾਨੂੰ ਮਲਾਈ ਖਾਣ ਵਾਲੀਆਂ ਪੋਸਟਾਂ ਮਿਲੀਆਂ ਹੋਈਆਂ ਨੇ। ਤੁਸੀਂ ਇਹਨਾਂ ਨੂੰ ਬਚਾਉਣ ਦੇ ਲਈ ਤੁਸੀਂ ਆਵਾਜ਼ ਨਹੀਂ ਚੱਕ ਰਹੇ ਲੋਕਾਂ ਦੀ। ਜਦੋਂ ਤੂੰ ਇੰਜੀਨੀਅਰਿੰਗ ਐਸੋਸੀਏਸ਼ਨ ਦਾ ਪ੍ਰਧਾਨ ਸੀਗਾ, ਉਦੋਂ ਸਾਡੇ ਨਾਲ ਮੀਟਿੰਗਾਂ ਕੁਝ ਹੋਰ ਕਰਦਾ ਸੀਗਾ, ਲੇਕਿਨ ਜਦੋਂ ਤੂੰ CMD ਦੀ ਕੁਰਸੀ ਤੇ ਬੈਠਿਆ, ਉਦੋਂ ਤੇਰੀ ਅੱਖ ਹੋਰ ਹੋ ਗਈ। ਔਰ ਉਸੇ ਦਿਨ ਕਹਿ ਦਿੱਤਾ ਸੀਗਾ ਵੀ ਤੁਸੀਂ ਨੂੰਹ ਵਾਲਾ ਰੋਲ ਕਰਨਾ ਤੇ ਮੈਂ ਸੱਸ ਵਾਲਾ ਰੋਲ ਕਰਨਾ, ਔਰ ਅਸੀਂ ਨਿਭਾਇਆ ਹੈ। ਅਸੀਂ ਉਹਨੂੰ ਚੰਗੀ ਅਕਲ ਦੇ ਕੇ ਤੋਰਿਆ ਹੈ। 24 ਦੇ ਵਿੱਚ ਬਹੁਤ ਦੁਖੀ ਹੋ ਗਿਆ ਸੀਗਾ, ਬੜੀਆਂ ਲੇਲੜੀਆਂ ਕੱਢਦਾ ਸੀਗਾ ਫੋਨ ਤੇ। ਔਰ 16-17 ਸਰਕੂਲਰ ਹੈ ਜਿਹੜੇ, ਉਹ ਤੁਹਾਡੀ ਚਰਨਾਂ ਦੇ ਵਿੱਚ ਤੁਸੀਂ ਜ਼ੋਰ ਨਾਲ, ਧੱਕੇ ਨਾਲ ਲਏ ਹੈ ਔਰ ਕਰਵਾਏ ਹੈ। ਤੁਸੀਂ ਇਹ ਪਾਵਰ ਰੱਖਦੇ ਹੋ। ਸੋ ਸਾਥੀਓ, ਤੁਸੀਂ ਇੱਕ ਤਾਕਤ ਹੈ ਸਾਡੀ। ਇਸ ਤਾਕਤ ਨੂੰ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ 'ਚ, ਮੈਂ ਅਪੀਲ ਕਰਦਾ ਵੀ ਕੋਈ ਬੜਾ ਛੋਟਾ ਨਹੀਂ ਇੱਥੇ ਜਥੇਬੰਦੀ 'ਚ। ਆ ਬੈਠੇ ਆ ਮੇਰੇ ਸਾਥੀ ਸਾਰੇ, ਸਾਰੇ ਸਾਥੀ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੜੇ ਸਿਆਣੇ ਨੇ, ਬੜੇ।